ਸ਼ਰਾਬ ਪੀਣ ਦਾ ਆਦੀ ਇਹ ਸ਼ਖਸ ਆਪਦੀ ਘਰਵਾਲੀ ਨਾਲ ਕਰ ਗਿਆ ਵੱਡਾ ਕਾਂਡ, ਹੁਣ ਹੋ ਗਿਆ ਉੱਥੋਂ ਰਫੂ ਚੱਕਰ, ਪਿੰਡ 'ਚ ਮਚ ਗਈ ਹਾਹਾਕਾਰ। ਜੀ ਹਾਂ, ਪੰਜਾਬ ਦਾ ਹੀ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਸ਼ਖਸ 45-47 ਸਾਲ ਦਾ ਹੈਗਾ ਸੀ, ਸਵੇਰੇ ਤੜਕੇ ਹੀ ਸ਼ਰਾਬ ਪੀ ਕੇ ਆਪਦੀ ਘਰਵਾਲੀ ਦੇ ਸਿਰ ਉੱਤੇ ਗੰਡਾਸੇ ਦੇ ਨਾਲ ਵਾਰ ਕਰਤਾ, ਜਿਹਦੀ ਉਹਦੀ ਮੌਕੇ ਤੇ ਹੀ ਉਹਦੀ ਮੌਤ ਹੋ ਚੁੱਕੀ ਆ। ਮੌਤ ਉਹਦੀ ਹੋਣ ਤੋਂ ਬਾਅਦ ਇਹ ਉੱਥੋਂ ਰਫੂ ਚੱਕਰ ਹੋ ਗਿਆ ਕਿ ਪਿੰਡ ਦੇ ਵਿੱਚ ਸ਼ੋਕ ਦੀ ਜਿਹੜੀ ਹੈਗੀ ਲਹਿਰ ਉਹ ਛਾ ਚੁੱਕੀ ਗਈ ਆ। ਪਰਿਵਾਰਕ ਮੈਂਬਰਾਂ ਦੇ ਵਿੱਚ ਜਿਹੜਾ ਦੁੱਖਾਂ ਦਾ ਪਹਾੜ ਟੁੱਟ ਚੁੱਕਾ ਹੈਗਾ ਹੈ ਕਿ ਨਾਲ ਦੇ ਨਾਲ ਪੁਲਿਸ ਮੌਕੇ ਤੇ ਪਹੁੰਚ ਕੇ ਇਸ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਲੇਕਿਨ ਸਵਾਲ ਤੁਸੀਂ ਦੇਖੋ, ਮੁੱਦਾ ਤੁਸੀਂ ਦੇਖੋ, ਸਵੇਰੇ ਤੜਕੇ ਹੀ ਸ਼ਰਾਬ ਪੀ ਲੈਣੀ, ਉਹ ਵੀ ਆਪ ਦੀ ਘਰ ਦੀ 45 ਸਾਲ ਦੀ ਉਮਰ ਦੀ, ਉਹਨੂੰ ਸ਼ਰਾਬ ਦੇ ਨਸ਼ੇ ਦੇ ਵਿੱਚ ਉਹਦੇ ਸਿਰ ਉੱਤੇ ਵਾਰ ਕਰਤਾ, ਜਿਹੜਾ ਕਿ ਉਹ ਕਿਤੇ ਥਾਂ ਟਿਕਾਣੇ ਲੱਗ ਗਿਆ, ਜਿਹਦੇ ਕਰਕੇ ਉਹਦੀ ਮੌਕੇ ਤੇ ਹੀ ਮੌਤ ਹੋਣ ਦਾ ਜਿਹੜਾ ਸਮਾਚਾਰ ਪ੍ਰਾਪਤ ਹੋਇਆ ਹੈ। ਤੁਸੀਂ ਵੀ ਕਿਸ ਤਰ੍ਹਾਂ ਇਸ ਵੀਡੀਓ ਨੂੰ ਦੇਖਦੇ ਹੋ, ਜਰੂਰ ਆਪਣੇ ਕਮੈਂਟ ਕਰਿਓ, ਲਾਈਕ ਕਰਿਓ, ਚੈਨਲ ਸਾਡੇ ਨੂੰ ਫੋਲੋ ਜਰੂਰ ਕਰਿਓ।
ਮੇਰੀ ਭਰਜਾਈ ਸੀ।
ਕੀ ਕਾਰਨ ਹੋਇਆ ਹੈ?
ਮਾੜਾ ਮੋਟਾ ਘਰ ਦਾ ਹੀ ਮਾਮਲਾ ਸੀ।
ਬ੍ਰਦਰ ਦਾ ਕੀ ਨਾਮ ਹੈ?
ਸੁਖਦੇਵ ਸਿੰਘ ਜੀ।
ਕਿੰਨੀ ਉਮਰ ਹੈ?
ਮੈਥੋਂ 2 ਸਾਲ ਵੱਡਾ ਜੀ।
ਤੇ ਭਾਬੀ ਜੀ ਦੀ, ਉਹਨਾਂ ਦੀ ਕਿੰਨੀ ਉਮਰ ਸੀ?
ਉਹਦੀ ਹੋਊਗੀ ਮੇਰੇ ਕੋਲ 45 ਦੇ ਉੱਤੇ ਹੀ ਹੈ ਥੋੜੀ।
ਕੀ ਨਾਮ ਸੀ ਉਹਨਾਂ ਦਾ?
ਪਾਲੋ।
ਪਾਲੋ ਬਾਈ। ਕਿੰਨੇ ਬੱਚੇ ਨੇ?
ਦੋ ਮੁੰਡੇ, ਇੱਕ ਕੁੜੀ।
ਵਿਆਹੇ ਹੋਏ ਨੇ?
ਨਹੀਂ, ਇੱਕ ਮੁੰਡਾ ਰਹਿੰਦਾ ਹੈ ਜੀ ਛੋਟਾ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਸਵੇਰੇ ਪਤਾ ਲੱਗਿਆ ਜੀ।
ਕਿ ਇਹ ਰਾਤ ਦੀ ਘਟਨਾ ਹੈ?
ਨਹੀਂ, ਸੁਬਾਹ ਹੋਈ ਹੈ।
ਸਵੇਰੇ ਸਵੇਰੇ?
ਹਾਂਜੀ।
ਅਰਲੀ ਮਾਰਨਿੰਗ। ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ?
ਪਤਾ ਨਹੀਂ ਜੀ, ਮੈਂ ਤੇ ਇਹਨਾਂ ਨੂੰ ਪਤਾ, ਮੈਂ ਤਾਂ ਇੱਥੇ ਆ ਗਿਆ ਸੀ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਅਰਨੀਆ ਰਹਿੰਦਾ, ਸ਼ੇਖ ਜਮਾਨ।
ਥਾਣਾ ਅਰਨੀ ਵਾਲੇ ਦੇ ਵਿੱਚ ਪਿੰਡ ਪੈਂਦਾ ਹੌਜ ਖਾਸ, ਉੱਥੇ ਸੁਖਦੇਵ ਸਿੰਘ ਨਾਂ ਦਾ ਵਿਅਕਤੀ ਰਹਿੰਦਾ ਸੀ। ਉਹਨੇ ਸ਼ਰਾਬ ਪੀਤੀ ਸੀਗੀ, ਸਵੇਰ 7, 7:30 ਆਪਣੇ ਘਰ ਵਾਲੀ ਨੂੰ ਕੁਹਾੜੀ ਮਾਰ ਕੇ ਉਹਦਾ ਕਤਲ ਕਰ ਦਿੱਤਾ ਹੈ।
ਸਰ, ਇਹ ਘਰੇ ਹੀ ਕੀਤਾ ਸੀਗਾ ਉਹਨੇ ਕਤਲ?
ਨਹੀਂ, ਘਰ ਦੇ ਨੇੜੇ ਹੀ ਖੇਤਾਂ ਵਿੱਚ ਕੰਮ ਕਰ ਰਹੀ ਸੀ ਉਹ, ਪਾਲੋ ਬਾਈ ਉਹਦਾ ਨਾਂ ਸੀ, ਤੇ ਉਹਦੇ ਚਰਿੱਤਰ ਤੇ ਕੋਈ ਸ਼ੱਕ ਕਰਦਾ ਸੀ, ਜਿਹਦੇ ਕਰਕੇ ਅੱਜ ਸਵੇਰ ਉਹਨੇ ਉਹਦਾ ਮਰਡਰ ਕਰ ਦਿੱਤਾ ਹੈ, ਜਿਸ ਤੇ FIR number 84 under section 103 BNS, ਜਿਹੜੀ 302 IPC ਤਹਿਤ ਅਸੀਂ ਮੁਕੱਦਮਾ ਰਜਿਸਟਰ ਕਰ ਲਿਆ ਤੇ ਟੀਮਾਂ ਬਣਾਤੀਆਂ ਤੇ ਟੀਮਾਂ ਬਣਾ ਕੇ ਅਸੀਂ ਹੁਣ ਰੇਡਾਂ ਕਰ ਰਹੇ ਹਾਂ। ਜਲਦ ਤੋਂ ਜਲਦ ਅਸੀਂ ਇਹਨੂੰ ਅਰੈਸਟ ਕਰ ਲਵਾਂਗੇ। Thank you.